ਜੰਡਿਆਲਾ ਪੁਲਿਸ ਦੀ ਵੱਡੀ ਕਾਮਯਾਬੀ, ਅਨਲੀਗਲ ਫੜੀਆਂ ਸ਼ਰਾਬ ਦੀਆਂ ਸੱਤ ਸੌ ਚਾਲੀ ਪੇਟੀਆਂ ਬਰਾਮਦ। ਬਿਹਾਰ ਚੰਡੀਗੜ੍ਹ ਰੂਟ ਤੇ ਹੁੰਦੀ ਸੀ ਸਪਲਾਈ, ਮੋਹਾਲੀ ਤੋਂ ਲਿਆਉਣ ਦੀ ਪੁਸ਼ਟੀ। ਬੰਦ ਕੰਟੇਨਰ ਵਿੱਚ ਤਸਕਰੀ, ਹਰ ਪੇਟੀ ਵਿੱਚ ਮਿਲੇ ਇੱਕ ਸੌ ਅੱਸੀ ਗ੍ਰਾਮ ਦੇ ਪੰਜਾਹ ਪਾਊਚ। ਐਫ ਆਈ ਆਰ ਦਰਜ, ਰਿਮਾਂਡ ਤੇ ਪੁੱਛਗਿੱਛ ਦੌਰਾਨ ਹੋ ਸਕਦੇ ਵੱਡੇ ਖੁਲਾਸੇ। ਜੰਡਿਆਲਾ ਪੁਲਿਸ ਨੇ ਸ਼ਰਾਬ ਤਸਕਰੀ ਦੇ ਵੱਡੇ ਰੈਕੇਟ ਦਾ ਪਰਦਾਫਾਸ਼ ਕਰਦਿਆਂ ਇੱਕ ਬੰਦ ਕੰਟੇਨਰ ਵਿੱਚ ਅਵੈਧ ਸ਼ਰਾਬ ਦੀਆਂ ਸੱਤ ਸੌ ਚਾਲੀ ਪੇਟੀਆਂ ਬਰਾਮਦ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਪੁਲਿਸ ਮੁਤਾਬਕ ਇਹ ਸ਼ਰਾਬ ਮੋਹਾਲੀ ਤੋਂ ਭਰੀ ਗਈ ਅਤੇ ਬਿਹਾਰ ਚੰਡੀਗੜ੍ਹ ਰੂਟ ਤੇ ਸਪਲਾਈ ਕੀਤੀ ਜਾਂਦੀ ਸੀ। ਇਹ ਸਮੱਗਰੀ ਵਿੱਚ ਵੱਡੇ ਜਾਲ ਦੇ ਤਹਿਤ ਵੱਖ-ਵੱਖ ਰਾਜਾਂ ਵਿੱਚ ਭੇਜੀ ਜਾ ਰਹੀ ਸੀ। ਪੁਲਿਸ ਅਧਿਕਾਰੀ ਮੁਖਤਿਆਰ ਸਿੰਘ ਨੇ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਸ਼ੱਕ ਦੇ ਆਧਾਰ ਤੇ ਇੱਕ ਕੰਟੇਨਰ ਨੂੰ ਰੋਕਿਆ ਗਿਆ। ਡਰਾਈਵਰ ਚੈਕਿੰਗ ਤੋਂ ਬਚਣ ਲਈ ਟਾਈ ਸੂਟ ਦਾ ਬਿੱਲ ਦਿਖਾਉਂਦਾ ਸੀ, ਪਰ ਜਦੋਂ ਪੁਲਿਸ ਨੇ ਕੰਟੇਨਰ ਦੀ ਤਲਾਸ਼ੀ ਲਈ ਤਾਂ ਉਸ ਦੇ ਅੰਦਰੋਂ ਅਵੈਧ ਸ਼ਰਾਬ ਦੇ ਇੱਕ ਸੌ ਅੱਸੀ ਗ੍ਰਾਮ ਦੇ ਪਾਊਚਾਂ ਨਾਲ ਭਰੀ ਸੱਤ ਸੌ ਚਾਲੀ ਪੇਟੀਆਂ ਬਰਾਮਦ ਹੋਈਆਂ। ਹਰ ਪੇਟੀ ਵਿੱਚ ਲਗਭਗ ਪੰਜਾਹ ਪਾਊਚ ਰੱਖੇ ਹੋਏ ਸਨ। ਪੁਲਿਸ ਦੇ ਪੁੱਛਗਿੱਛ ਕਰਨ ਤੋਂ ਗ੍ਰਿਫਤਾਰੀ ਕੀਤੀ ਵਿਅਕਤੀ ਨੇ ਕਬੂਲਿਆ ਕਿ ਉਹ ਇਹ ਸਮੱਗਰੀ ਮੋਹਾਲੀ ਤੋਂ ਲੈ ਕੇ ਆਇਆ ਸੀ। ਪਹਿਲਾਂ ਵੀ ਉਸ ਨੇ ਦੱਸਿਆ ਕਿ ਉਹ ਚੰਡੀਗੜ੍ਹ ਤੇ ਬਿਹਾਰ ਦੀ ਸਪਲਾਈ ਕਰਦਾ ਸੀ। ਪੁਲਿਸ ਵੱਲੋਂ ਉਸ ਨੂੰ ਰਿਮਾਂਡ ਤੇ ਲੈ ਕੇ ਹੋਰ ਪੜਤਾਲ ਸ਼ੁਰੂ ਕੀਤੀ ਗਈ ਹੈ, ਜਿਸ ਦੌਰਾਨ ਇਹ ਪਤਾ ਲੱਗੇਗਾ ਕਿ ਇਹ ਸਮੱਗਰੀ ਕਿਸ ਨੇ ਮੰਗਵਾਈ ਸੀ, ਕੌਣ ਕੌਣ ਸ਼ਾਮਲ ਹੈ। ਪੁਲਿਸ ਅਧਿਕਾਰੀ ਮੁਤਾਬਕ ਇਹ ਤਸਕਰ ਬਹੁਤ ਚਤੁਰਾਈ ਨਾਲ ਕੰਮ ਕਰ ਰਹੇ ਸਨ। ਇਹਨਾਂ ਦੀ ਕਾਰਵਾਈ ਮੁਕੰਮਲ ਤੌਰ ਤੇ ਯੋਜਨਾਬੱਧ ਸੀ, ਜਿਸ ਵਿੱਚ ਕੰਟੇਨਰ ਨੂੰ ਬਾਹਰੋਂ ਸਧਾਰਨ ਸਮਾਨ ਲਿਜਾਣ ਵਾਲਾ ਦਿਖਾਇਆ ਜਾਂਦਾ ਸੀ, ਪਰ ਅੰਦਰੋਂ ਸ਼ਰਾਬ ਦੀ ਸਪਲਾਈ ਕੀਤੀ ਜਾਂਦੀ ਸੀ। ਪੰਜਾਬ ਸਰਕਾਰ ਅਤੇ ਡੀਜੀਪੀ ਦੇ ਹੁਕਮਾਂ ਅਨੁਸਾਰ ਚੱਲ ਰਹੀ ਵਿਆਪਕ ਮੁਹਿੰਮ ਦੇ ਤਹਿਤ ਨਸ਼ੇ ਅਤੇ ਅਵੈਧ ਸ਼ਰਾਬ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ। ਜੰਡਿਆਲਾ ਪੁਲਿਸ ਦੀ ਇਹ ਕਾਰਵਾਈ ਉਸੇ ਤਹਿਤ ਇੱਕ ਵੱਡੀ ਸਫਲਤਾ ਮੰਨੀ ਜਾ ਰਹੀ ਹੈ। ਪੁਲਿਸ ਨੇ ਐਫ ਆਰ ਆਈ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਅਤੇ ਸੰਭਾਵਨਾ ਹੈ ਕਿ ਅਗਲੇ ਦਿਨਾਂ ਵਿੱਚ ਹੋਰ ਵੱਡੇ ਖੁਲਾਸੇ ਸਾਹਮਣੇ ਆਉਣਗੇ। Ramesh Singh Saidolel, Public Prime T V, Jandiala Guru.
ਜਿਹੜੀ ਅਹ, ਸ਼ਰਾਬ ਰਾਤੀ ਫੜੀ ਗਈ ਹੈ, ਕੀ ਕਿੰਨਾ ਜਿਹੜਾ ਉਹਦੇ ਵਿੱਚ ਪੇਟੀਆਂ ਕਿੰਨੀਆਂ ਫੜੀਆਂ ਗਈਆਂ ਸੀ ਤੇ ਕਿ- ਕਿੱਥੇ ਲੈ ਕੇ ਜਾ ਰਹੇ ਸੀ?
ਇਹਦੇ ਵਿੱਚ ਇਹ ਹੈ ਜੀ, ਅ, ਪੰਜਾਬ ਸਰਕਾਰ ਦੁਆਰਾ ਜਿਹੜਾ ਸਾਡਾ ਕੈਸ਼ ਆਪਰੇਸ਼ਨ ਅ, ਨਸ਼ਿਆਂ ਵਿਰੁੱਧ ਚੱਲਦੀ ਮੁਹਿੰਮ, ਕੱਲ੍ਹ ਵੀ ਅ, ਜੰਡਿਆਲਾ ਸ਼ਹਿਰ ਦੇ ਵਿੱਚ ਸਰਚ ਆਪਰੇਸ਼ਨ ਚੱਲੇ ਸੀ ਤੇ ਕਾਫੀ ਵੱਡੀ ਅ, ਮਾਤਰਾ 'ਚ ਬਰਾਮਦਗੀਆਂ ਹੋਈਆਂ ਤੇ ਦੋਸ਼ੀ ਫੜੇ। ਉਸੇ ਹੀ ਲੜੀ ਦੇ ਵਿੱਚ ਸਾਡੇ ਚੌਂਕੀ ਇੰਚਾਰਜ ਰਛਪਾਲ ਸਿੰਘ ਅ, ਨਵਾਂ ਪਿੰਡ, ਇਹਨਾਂ ਨੇ ਵੀ ਨਾਕਾ ਲਾਇਆ ਸੀ ਤੇ ਇੱਕ ਕੈਂਟਰ ਇਹਨਾਂ ਨੂੰ ਅ, ਆਉਂਦਾ ਦਿਖਾਈ ਦਿੱਤਾ। ਸ਼ੱਕੀ ਤੌਰ ਤੇ ਇਹਨਾਂ ਡੱਕਿਆ ਉਹਨੂੰ ਤੇ ਉਹਦਾ ਜਿਹੜਾ ਡਰਾਈਵਰ ਆ ਉਤਰ ਕੇ ਭੱਜ ਗਿਆ। ਭੱਜਣ ਲੱਗਾ, ਕਾਬੂ ਕੀਤਾ, ਪੁੱਛਿਆ। ਪਹਿਲਾਂ ਤਾਂ ਇਸ ਚੀਜ਼ ਨੂੰ ਮੰਨਿਆ ਨਹੀਂ, ਥੋੜ੍ਹਾ ਸਖਤੀ ਨਾਲ ਪੁੱਛਿਆ ਤੇ ਫਿਰ ਉਹਨੇ ਦੱਸਿਆ ਵੀ ਅਸੀਂ ਸ਼ਰਾਬ ਆ ਜੀ। ਜਦੋਂ ਇਹਨਾਂ ਚੈੱਕ ਕੀਤਾ ਤਾਂ ਕਰੀਬ ਅੰਗਰੇਜ਼ੀ ਵਿਸਕੀ ਜਿਹੜੀ ਆ ਸਾਢੇ ਕੁ ਸੱਤ ਸੌ ਦੇ ਕਰੀਬ ਪੇਟੀ ਸੀ ਤੇ ਇੱਕ ਪੇਟੀ ਦੇ ਵਿੱਚ ਪਊਏ ਸੀਗੇ ਅਠਤਾਲੀ ਅਠਤਾਲੀ, ਕਾਫੀ ਵੱਡੀ ਤਾਦਾਦ ਦੇ ਵਿੱਚ ਇਹਨੂੰ ਗਿਣਿਆ ਜਾਊਗਾ ਜੀ। ਉਹ ਫਿਰ ਇਹਨਾਂ ਨੇ ਉਹਨੂੰ ਚੈੱਕ ਕਰਕੇ ਤੇ ਐਫ ਆਈ ਆਰ ਦਰਜ ਕੀਤੀ ਹੈ।
ਕਿਹੜੇ ਬ੍ਰਾਂਡ ਦੀ ਸ਼ਰਾਬ ਹੈ ਜੀ?
ਇਹ ਅ, ਤਿੰਨ ਤਰ੍ਹਾਂ ਦੇ ਅਲੱਗ-ਅਲੱਗ ਬ੍ਰਾਂਡ ਨੇ ਜੀ, ਤੇ ਤਿੰਨ ਤਰ੍ਹਾਂ ਦੇ, ਔਰ ਉਹਦੀ ਪੁੱਛਗਿੱਛ ਦੱਸਣ ਮੁਤਾਬਕ ਵੀ ਇਹ ਜ਼ਿਆਦਾ ਬਿਹਾਰ ਤੇ ਅਦਰ ਸਟੇਟਾਂ 'ਚ ਮੋਹਾਲੀ ਤੋਂ ਲੈ ਕੇ ਜਾਂਦਾ ਸੀ, ਕੋਈ ਮੋਹਾਲੀ ਕੋਈ ਗੋਡਾਊਨ ਆ ਇਹਨਾਂ ਦਾ ਵੱਡਾ ਜੀ।
ਇਹ ਬਿੱਲ ਦੇ ਉੱਪਰ ਸ਼ਰਾਬ ਲੈ ਕੇ ਜਾਂਦੇ ਸੀ ਜਾਂ ਫਿਰ ਬਿਨਾਂ ਬਿੱਲ ਤੋਂ ਹੀ ਸ਼ਰਾਬ ਵੇਚਦੇ?
ਨਹੀਂ, ਬਿੱਲ ਜਦੋਂ ਅ, ਪੁੱਛਗਿੱਛ ਕੀਤੀ ਤਾਂ ਬਿੱਲ ਮੁਤਾਬਕ ਦੱਸਿਆ ਵੀ ਜਦੋਂ ਵੀ ਅਸੀਂ ਲੈ ਕੇ ਜਾਂਦੇ ਤਾਂ ਅਸੀਂ ਡਰਾਈ ਫਰੂਟ ਦਾ ਬਿੱਲ ਲੈ ਕੇ ਜਾਂਦੇ ਹਾਂ। ਇਹ ਕੰਟੇਨਰ ਟਾਈਪ ਆ ਇੱਕ, ਕੰਟੇਨਰ ਟਾਈਪ ਬੰਦ ਵਾ ਇਹ ਕੈਂਟਰ ਤੇ ਡਰਾਈ ਫਰੂਟ ਦਾ ਬਿੱਲ ਦੱਸ ਰਿਹਾ ਸੀਗਾ, ਬਟ ਬਿੱਲ ਕੋਈ ਬਿਨਾਂ ਬਿੱਲ ਤੋਂ ਹੀ ਸ਼ਰਾਬ ਜਾ ਰਹੀ ਜੀ, ਇਲੀਗਲ ਸ਼ਰਾਬ ਦੀ ਹੋ ਰਹੀ ਹੈ।
ਇਹ ਕਿੱਥੋਂ ਬਰਾਮਦਗੀ ਕੀਤੀ ਗਈ, ਕਿੱਥੇ ਨਾ?
ਇਹ ਨਵਾਂ ਪਿੰਡ ਦੇ ਨਾਲ ਹੀ ਹੈ ਜੀ, ਉੱਥੇ ਨਾਕਾਬੰਦੀ ਸੀ ਹਾਈਵੇ ਤੇ, ਉੱਥੇ ਇਹਨਾਂ ਨੇ ਬਰਾਮਦ ਕੀਤੀ।
ਇਹ ਜਿਹੜੀ ਪੈਕਿੰਗ ਹੁੰਦੀ ਹੈ, ਕਿੱਥੇ ਹੁੰਦੀ ਹੈ?
ਔਰ ਇਹਦੇ ਬੰਦੇ ਦੇ ਦੱਸਣ ਮੁਤਾਬਕ ਇਹ ਹੈ ਵੀ ਮੈਂ ਵੀ ਅੱਗੇ ਨਹੀਂ ਗਿਆ ਗਡਾਊਨ, ਮੈਨੂੰ ਉੱਥੇ ਗੱਡੀ ਦੀ ਸਪਲਾਈ ਹੁੰਦੀ ਤੇ ਮੈਂ ਅੱਗੇ ਲੈ ਕੇ ਜਾਂਦਾ ਅਦਰ ਸਟੇਟਾਂ 'ਚ, ਤੇ ਉਹ ਅਸੀਂ ਅ, ਤਕਰੀਬਨ ਆਇਡੈਂਟੀਫਾਈ ਕਰ ਲਿਆ ਜੀ ਮੋਹਾਲੀ ਵਾਲਾ ਗਡਾਊਨ ਵੀ, ਪਲੱਸ ਜਿਹੜਾ ਇਹ ਗੱਡੀ ਦੇ ਮਾਲਕ ਨੇ ਅ, ਜਿਹੜੇ ਅ, ਅ, ਰੋਹਤਕ ਪਾਣੀਪਤ ਤੋਂ, ਉਹ ਵੀ ਤਕਰੀਬਨ ਆਇਡੈਂਟੀਫਾਈ ਕਰ ਲਿਆ ਜੀ। ਉਹਨਾਂ ਨੂੰ ਇਸ ਮੁਕੱਦਮੇ 'ਚ ਨੋਮੀਨੇਟ ਕਰਕੇ ਜਲਦ ਫੜ ਕੇ ਲੈ ਕੇ ਆਵਾਂਗੇ।
ਕਿੰਨੀ ਦੇਰ ਤੋਂ ਇਹ ਕੰਮ ਕਰ ਰਿਹਾ ਸੀ?
ਹਾਲੇ ਇਹਨੇ ਤੇ ਇਹਦੇ ਦੱਸਣ ਮੁਤਾਬਕ ਬਹੁਤ ਥੋੜ੍ਹੇ ਟਾਈਮ ਤੋਂ ਇਹ ਕੰਮ ਕਰ ਰਿਹਾ ਹੈਗਾ, ਤੇ ਉਹ ਜਿਹੜੀਆਂ ਪਿੱਛੇ ਅ, ਵੱਡੇ ਗਡਾਊਨ ਨੇ, ਏਜੰਸੀਆਂ ਨੇ, ਉਹਨਾਂ ਨੂੰ ਜਦੋਂ ਗ੍ਰਿਫਤਾਰ ਕਰਾਂਗੇ ਤਾਂ ਫਿਰ ਇਹਨਾਂ ਦਾ ਵੱਡਾ ਖੁਲਾਸਾ ਹੋਏਗਾ ਜੀ।
ਇੱਧਰ ਵੀ ਜਿਹੜਾ ਪੰਜਾਬ ਜਿਹੜੀ ਲੈ ਕੇ ਆਏ ਸੀ, ਜਿਵੇਂ ਤੁਸੀਂ ਦੱਸਿਆ ਕਿ ਯੂਪੀ ਬਿਹਾਰ ਦੇ ਵਿੱਚ ਸਪਲਾਈ ਕਰਦੇ ਸੀ, ਜਿਵੇਂ ਅ, ਬੀ- ਬੀਤੀ ਰਾਤ ਜਿਵੇਂ ਫੜਿਆ ਗਿਆ, ਤੇ ਕੀ ਅੰਮ੍ਰਿਤਸਰ ਦੇ ਵਿੱਚ ਵੀ ਇਹਨਾਂ ਨੇ ਸਪਲਾਈ ਕਰਨੀ ਸੀ?
ਚਾਂਸ ਤਾਂ ਇਹੀ ਹੈ ਜੀ, ਬਾਕੀ ਹੁਣ ਰਿਮਾਂਡ ਲੈ ਕੇ ਆਉਂਦੇ ਆ, ਅਗਲੀ ਪੁੱਛਗਿੱਛ, ਮੁੱਢਲੀ ਪੁੱਛਗਿੱਛ ਤੇ ਇੱਥੋਂ ਤੱਕ ਗੱਲ ਆਈ ਜਿੰਨੀ ਮੈਂ ਦੱਸੀ ਆ, ਤੇ ਰਿਮਾਂਡ ਦੇ ਦੌਰਾਨ ਸਾਰਾ ਅ, ਖੁਲਾਸੇ ਕਰਾਂਗੇ।
ਇਹ ਦੱਸ ਇਹ ਇਹ ਪਤਾ ਲੱਗਿਆ ਕਿ ਜਿਹੜੀ ਅੰਮ੍ਰਿਤਸਰ ਇਹ ਮੰਗਵਾਈ ਗਈ ਆ, ਕਿ ਉਹਦੇ ਬਾਰੇ ਕੁਝ ਪਤਾ ਚੱਲ ਪਾਇਆ ਕਿ ਕਿੰਨਾਂ ਨੇ ਮੰਗਵਾਈ ਸੀ ਤੇ ਕੀ ਅਹ, ਕਿੰਨਾਂ ਨੂੰ ਜਾ ਕੇ ਇਹਨਾਂ ਨੇ ਸਪਲਾਈ ਕਰਨੀ?
ਨਹੀਂ, ਉਹ ਤਾਂ ਇੱਕ ਡਰਾਈਵਰ ਟਾਈਪ ਬੰਦਾ ਹੈ। ਇਹ ਉਹਨਾਂ ਦੀਆਂ ਏਜੰਸੀਆਂ ਤੋਂ, ਉਹਨਾਂ ਦੇ ਗਡਾਊਨ ਤੋਂ, ਉਹਨਾਂ ਦੇ ਮਾਲਕਾਂ ਤੋਂ ਪਤਾ ਲੱਗੇਗਾ ਜੀ। ਉਹ ਅਸੀਂ ਉਹਨਾਂ ਨੂੰ ਨੋਮੀਨੇਟ ਕਰਕੇ ਜਲਦ ਗ੍ਰਿਫਤਾਰ ਕਰਕੇ ਬੰਦ ਕਰਾਂਗੇ ਹਵਾਲਾਤ 'ਚ।
ਇਹਨਾਂ ਨੇ ਅਨਲੋਡ ਕਿੱਥੇ ਕਰਨੀ ਸੀ?
ਅਨਲੋਡ ਅਲੱਗ-ਅਲੱਗ ਜਗ੍ਹਾ ਤੇ ਹਲੇ ਇਹਦੇ ਦੱਸਣ ਮੁਤਾਬਕ ਲੈ ਕੇ ਟਰੈਵਲ ਹੀ ਕਰ ਰਿਹਾ ਸੀਗਾ, ਤੇ ਜਿੱਥੇ ਵੀ ਅਨਲੋਡ ਕਰਨਾ ਸੀਗਾ, ਕੌਣ ਇਹਨਾਂ ਨੂੰ ਮੰਗਵਾਇਆ, ਜੇ ਅੰਮ੍ਰਿਤਸਰ ਏਰੀਏ ਦੇ ਵਿੱਚ ਆ ਤੇ ਅਸੀਂ ਉਹਨੂੰ ਵੀ ਨਹੀਂ ਬਖਸ਼ਾਂਗੇ।
ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ?
ਸਾਡੇ ਇੱਥੇ ਮੁਕੱਦਮਾ ਦਰਜ ਕਰ ਦਿੱਤਾ, ਇਹਨੂੰ ਪੁਲਿਸ ਰਿਮਾਂਡ ਲਿਆ ਜਾ ਰਿਹਾ। ਬਰੀਕੀ ਨਾਲ ਪੁੱਛਗਿੱਛ ਕਰਾਂਗੇ, ਜਿਹੜੇ ਜਿਹੜੇ ਇਸ ਚੀਜ਼ ਦੇ, ਇਸ ਗੋਰਖ ਧੰਦੇ ਦੇ ਵਿੱਚ ਇਲੀਗਲ ਸ਼ਰਾਬ ਇੱਧਰ ਉੱਧਰ ਐਕਸਪੋਰਟ ਕਰਨ 'ਚ ਸ਼ਾਮਲ ਹੋਣਗੇ, ਕੋਈ ਛੱਡਿਆ ਨਹੀਂ ਜਾਊਗਾ।